Good morning to all. ਮੇਰਾ ਨਾਮ ਪ੍ਰਭਜੋਤ ਕੌਰ ਹੈ। ਮੈਂ ਜਮਾਤ 9ਵੀਂ ਦੀ ਵਿਦਿਆਰਥਣ ਹਾਂ। ਅੱਜ ਮੈਂ ਸਾਇੰਸ ਐਗਜ਼ੀਬਿਸ਼ਨ ਤੇ ਇੱਕ ਮਾਡਲ ਤਿਆਰ ਕੀਤਾ ਹੈ, ਜਿਸ ਦਾ ਸਬ ਥੀਮ ਐਮਰਜਿੰਗ ਟੈਕਨੋਲੋਜੀਜ਼ ਹੈ। ਇਹਦੇ ਨਾਂ ਤੋਂ ਹੀ ਕਲੀਅਰ ਹੁੰਦਾ ਕਿ ਇਹ ਇੱਕ ਟੈਕਨੋਲੋਜੀਆਂ ਦਾ ਬਣਿਆ ਵਾ, ਜਿਹੜਾ ਕਿ ਹੁਣ ਦੇ ਸਮੇਂ ਦੀ ਡਿਮਾਂਡ ਰੱਖਦਾ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਵਿੰਡ ਐਨਰਜੀ ਬਾਰੇ ਦੱਸਾਂਗੀ ਕਿ ਵਿੰਡ ਐਨਰਜੀ ਕੀ ਆ। ਵਿੰਡ ਐਨਰਜੀ ਟਰਬਾਈਨ ਦੀ ਮਦਦ ਨਾਲ ਚੱਲਦੀ ਹਵਾ ਤੋਂ ਐਨਰਜੀ ਪੈਦਾ ਕਰ ਸਕਦੇ ਹਾਂ, ਕਿਉਂਕਿ ਹਵਾ ਵਿੱਚ ਕੈਨੇਟਿਕ ਐਨਰਜੀ ਹੁੰਦੀ ਹੈ, ਜਿਹੜੀ ਕਿ ਟਰਬਾਈਨ ਦੇ ਬਲੇਡ ਨੂੰ ਘੁਮਾਉਂਦੀ ਹੈ। ਇਹ ਇੱਕ ਜਨਰੇਟਰ ਨਾਲ ਜੁੜਿਆ ਹੁੰਦਾ ਹੈ, ਜਿਹੜਾ ਕਿ ਬਿਜਲੀ ਪੈਦਾ ਕਰਦਾ ਹੈ। ਅਸੀਂ ਦੇਖਦੇ ਹਾਂ ਸੜਕਾਂ 'ਤੇ ਗੱਡੀਆਂ ਚੱਲਦੀਆਂ ਵਾ, ਜਿਨ੍ਹਾਂ ਹਵਾ ਪੈਦਾ ਹੁੰਦੀ ਹੈ ਅਤੇ ਵਿੰਡ ਮਿਲ ਦੇ ਬਲੇਡ ਘੁੰਮਦੇ ਹੈ ਅਤੇ ਵਿੰਡ ਐਨਰਜੀ ਪੈਦਾ ਹੁੰਦੀ ਹੈ, ਜਿਸ ਨੂੰ ਸਟੋਰ ਕਰਕੇ ਅਸੀਂ ਘਰਾਂ ਜਾਂ ਸਟਰੀਟ ਲਾਈਟਾਂ ਵਿੱਚ ਬਿਜਲੀ ਸਪਲਾਈ ਕਰ ਸਕਦੇ ਹਾਂ। ਇਸ ਨੂੰ ਅਸੀਂ ਰੀਨਿਊਏਬਲ ਸੋਰਸ ਆਫ ਐਨਰਜੀ ਵੀ ਕਹਿ ਲੈਂਦੇ ਹਾਂ। ਇਹਨਾਂ ਪੋਲਿਊਸ਼ਨ ਪੈਦਾ ਨਹੀਂ ਹੁੰਦਾ। ਹੁਣ ਮੈਂ ਤੁਹਾਨੂੰ ਸਟਰੀਟ ਲਾਈਟ ਬਾਰੇ ਦੱਸਾਂਗੀ। ਸਟਰੀਟ ਲਾਈਟ ਸੋਲਰ ਐਨਰਜੀ 'ਤੇ ਡਿਪੈਂਡ ਆ। ਅਸੀਂ ਜਾਣਦੇ ਹਾਂ ਸੂਰਜ ਜਿਹੜਾ ਇੱਕ ਊਰਜਾ ਦਾ ਸੋਮਾ ਵਾ। ਊਰਜਾ ਪੈਦਾ ਕਰਨ ਲਈ ਅਸੀਂ ਸੋਲਰ ਪੈਨਲ ਦੀ ਵਰਤੋਂ ਕਰਦੇ ਹਾਂ, ਕਿਉਂਕਿ ਇਹ ਜਿਹੜਾ ਵਾ ਉਹ ਸੂਰਜ ਦੀ ਰੋਸ਼ਨੀ ਨੂੰ ਬਿਜਲੀ ਊਰਜਾ ਵਿੱਚ ਬਦਲ ਦਿੰਦੇ ਆ। ਸਟਰੀਟ ਲਾਈਟਾਂ ਦੇ ਸੋਲਰ ਸੈੱਲ ਆ, ਜਿਹੜੇ ਕਿ ਸਿਲੀਕਨ ਆਟਮ ਦੇ ਬਣੇ ਹੁੰਦੇ ਆ। ਇਹ ਦਿਨ ਵੇਲੇ ਸੂਰਜ ਦੀ ਰੋਸ਼ਨੀ ਨੂੰ ਕੈਪਚਰ ਕਰਦੇ ਰਹਿੰਦੇ ਆ ਅਤੇ ਰਾਤ ਵੇਲੇ ਆਟੋਮੈਟਿਕ ਹੀ ਜਗ ਪੈਂਦੇ ਆ। ਸਟਰੀਟ ਲਾਈਟ ਜ਼ਿਆਦਾਤਰ ਅਸੀਂ ਗਲੀਆਂ ਜਾਂ ਸੜਕਾਂ 'ਤੇ ਹੀ ਦੇਖਦੇ ਹਾਂ। ਹੁਣ ਮੈਂ ਤੁਹਾਨੂੰ ਸਮਾਰਟ ਡਸਟਬਿਨ ਬਾਰੇ ਦੱਸਾਂਗੀ। ਪਹਿਲਾਂ ਆਮ ਹੀ ਡਸਟਬਿਨ ਹੁੰਦੇ ਸੀ, ਜਿੱਦਾਂ ਉਹਨਾਂ ਵਿੱਚ ਕੂੜਾ ਭਰ ਜਾਂਦਾ ਸੀ, ਉਹ ਕੂੜਾ ਬਾਹਰ ਆਉਂਦਾ ਸੀ, ਜਿਹਨਾਂ ਕਈ ਪ੍ਰਕਾਰ ਦੀ ਗੰਦਗੀ ਪੈਦਾ ਹੁੰਦੀ ਸੀ, ਬਿਮਾਰੀਆਂ ਲੱਗਦੀਆਂ ਸੀ, ਜਾਂ ਜਿਹੜੇ ਜਾਨਵਰ ਹੋ ਗਏ ਉਹ ਉਹਨਾਂ ਨੂੰ ਪੋਲੀਥੀਨ ਨੂੰ ਜਾਂ ਕੂੜਾ ਕਰਕਟ ਨੂੰ ਖਾ ਲੈਂਦੇ ਸੀ, ਜਿਹੜੇ ਕਿ ਮੌਤ ਦਾ ਕਾਰਨ ਬਣਦਾ ਸੀ। ਇਸ ਚੀਜ਼ ਨੂੰ ਹੱਲ ਕਰਨ ਲਈ ਉਹਨਾਂ ਸਮਾਰਟ ਡਸਟਬਿਨ ਬਣਾਏ ਆ। ਸਮਾਰਟ ਡਸਟਬਿਨ ਮਿਊਨਸੀਪਲ ਕਾਰਪੋਰੇਸ਼ਨ ਅੰਦਰ ਸੈਂਸਰ ਲੱਗੇ ਹੋਣ ਕਰਕੇ ਇਹਨਾਂ ਨੂੰ ਪਤਾ ਲੱਗ ਜਾਂਦਾ ਕਿ ਕਿਹੜੀ ਜਗ੍ਹਾ 'ਤੇ ਡਸਟਬਿਨ ਭਰਿਆ ਹੈ। ਫਿਰ ਉਹ ਆਪਣੀ ਟਰੋਲੀ ਨੂੰ ਲੈ ਕੇ ਆਉਂਦੇ ਆ ਅਤੇ ਡਸਟਬਿਨ ਨੂੰ ਖਾਲੀ ਕਰ ਦਿੰਦੇ ਆ ਅਤੇ ਜਿਹਨਾਂ ਗੰਦਗੀ ਵੀ ਨਹੀਂ ਪੈਦਾ ਹੁੰਦੀ। ਜਿਹੜਾ ਗਿੱਲਾ ਕੂੜਾ ਅਸੀਂ ਹਰੇ ਡਸਟਬਿਨ ਵਿੱਚ ਪਾਉਂਦੇ ਹਾਂ ਅਤੇ ਜਿਹੜਾ ਸੁੱਕਾ ਕੂੜਾ ਅਸੀਂ ਨੀਲੇ ਡਸਟਬਿਨ ਵਿੱਚ ਪਾਉਂਦੇ ਹਾਂ। ਹੁਣ ਮੈਂ ਤੁਹਾਨੂੰ ਫਾਇਰ ਸਟੇਸ਼ਨ ਬਾਰੇ ਦੱਸਾਂਗੀ। ਅਚਾਨਕ ਕਿਸੇ ਵੀ ਮੋਲ ਜਾਂ ਘਰ ਵਿੱਚ ਅੱਗ ਲੱਗ ਜਾਂਦੀ ਆ, ਅਸੀਂ ਫਾਇਰ ਬ੍ਰਿਗੇਡ ਵਾਲੇ ਨੂੰ ਕਾਲ ਕਰਦੇ ਹਾਂ। ਉਹਨਾਂ ਨੂੰ ਕੀ ਹੁੰਦਾ, ਆਉਣ ਵਿੱਚ ਸਮਾਂ ਲੱਗਦਾ ਵਾ, ਜਿਹਨਾਂ ਕਈ ਹਾਦਸੇ ਵਾਪਰ ਜਾਂਦੇ ਆ ਅਤੇ ਕਈ ਘਟਨਾਵਾਂ ਵੀ ਹੋ ਜਾਂਦੀਆਂ ਵਾ। ਇਸ ਚੀਜ਼ ਨੂੰ ਹੱਲ ਕਰਨ ਲਈ ਉਹਨਾਂ ਫਾਇਰ ਸਟੇਸ਼ਨ ਬਣਾਏ ਆ। ਫਾਇਰ ਸਟੇਸ਼ਨ ਦੇ ਸੈਂਸਰ ਲੱਗੇ ਹੋਣ ਕਰਕੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਕਿਹੜੀ ਜਗ੍ਹਾ ਅੱਗ ਲੱਗੀ ਹੈ। ਫਿਰ ਉਹ ਜਾ ਕੇ ਉਹ ਅੱਗ ਨੂੰ ਬੁਝਾ ਦਿੰਦੇ ਆ, ਜਿਹਨਾਂ ਕਈ ਹਾਦਸੇ ਵਾਪਰਨ ਤੋਂ ਬਚਾਅ ਹੋ ਜਾਂਦਾ ਹੈ। ਹੁਣ ਮੈਂ ਤੁਹਾਨੂੰ ਸਮਾਰਟ ਕਾਰ ਚਾਰਜਰ ਬਾਰੇ ਦੱਸਾਂਗੀ। ਸਮਾਰਟ ਕਾਰ ਚਾਰਜਰ ਜੋ ਕਿ ਕਾਰ ਨੂੰ ਜਾਂ ਸਾਡੇ ਸਾਧਨਾਂ ਨੂੰ ਚਾਰਜ ਕਰਦਾ ਹੈ। ਅਸੀਂ ਦੇਖਦੇ ਹਾਂ ਜਿਹੜੇ ਪੈਟਰੋਲੀਅਮ ਦੇ ਸੋਰਸ ਆ ਉਹ ਘੱਟਦੇ ਜਾਂਦੇ ਤੇ ਵਹੀਕਲ ਚਾਰਜ ਆ ਗਏ ਆ, ਜਿਹੜੇ ਕਿ ਹੁਣ ਦੇ ਸਮੇਂ ਦੀ ਡਿਮਾਂਡ ਆ। ਅਸੀਂ ਪੈਟਰੋਲ ਪੰਪ 'ਤੇ ਜਾਂਦੇ ਹਾਂ, ਉੱਥੇ ਡੀਜ਼ਲ ਪਾਉਂਦੇ ਹਾਂ, ਪੈਟਰੋਲ ਪਾਉਂਦੇ ਹਾਂ, ਉਹ ਤੋਂ ਇੱਕ ਮਹਿੰਗਾ ਵਾ ਜਾਂ ਤਾਂ ਪੋਲਿਊਸ਼ਨ ਪੈਦਾ ਕਰਦਾ ਹੈ। ਉਸੇ ਤਰ੍ਹਾਂ ਹੀ ਸਮਾਰਟ ਕਾਰ ਚਾਰਜਰ ਆ, ਜਿਹੜਾ ਕਿ ਸਾਡੇ ਸਾਧਨ ਨੂੰ ਚਾਰਜ ਕਰਦਾ ਹੈ। ਬਾਈ ਚਾਂਸ ਅਸੀਂ ਦੂਰ ਸਫ਼ਰ 'ਤੇ ਜਾਣਾ ਵਾ, ਕਿਸੇ ਵੀ ਕਾਰਨ ਸਾਡੀ ਸਾਧਨ ਦੀ ਬੈਟਰੀ ਡੈੱਡ ਜਾਂ ਲੋ ਹੋ ਜਾਂਦੀ ਆ, ਤਾਂ ਅਸੀਂ ਉਹ ਆਪਣੇ ਸਾਧਨ ਨੂੰ ਸਮਾਰਟ ਕਾਰ ਚਾਰਜਰ 'ਤੇ ਚਾਰਜ ਕਰ ਸਕਦੇ ਹਾਂ।
ਇਹ ਇੰਨਾ ਮਹਿੰਗਾ, ਘੱਟ ਮਹਿੰਗਾ ਵਾ ਕਿਉਂਕਿ ਇਹਦੇ ਉੱਤੇ ਸੋਲਰ ਪੈਨਲ ਲੱਗਾ ਵਾ। ਸੋਲਰ ਪੈਨਲ ਲੱਗਾ, ਇਹ ਦਿਨ ਦਿਨ ਵੇਲੇ ਸੂਰਜ ਦੀ ਰੋਸ਼ਨੀ ਨੂੰ ਕੈਪਚਰ ਕਰਦੇ ਆ, ਬਾਅਦ ਇਹ ਬਿਜਲੀ ਵਿੱਚ ਬਦਲ ਜਾਂਦਾ, ਜਿਹੜਾ ਸਾਡੇ ਸਾਧਨ ਨੂੰ ਚਾਰਜ ਕਰਦੇ ਆ। Thank you.